ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁੰਦਨ ਸਿੰਘ ਜੀ ਅਤੇ ਬਾਬਾ ਖੜਕ ਸਿੰਘ ਜੀ ਮਹਾਂਪੁਰਖਾਂ ਦੇ ਮਿਲਾਪ ਪਿਆਰ ਦੀਆਂ ਸਾਂਝਾਂ। ਸਿਫਤ ਸਲਾਹਨ ਭਗਤ ਵਿਰਲੇ ਦਿੱਤੀਅਨ, ਸੋਪੇ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਅਨ। ਪਰਮਾਤਮਾ ਦੀ ਸਿਫਤ ਸਲਾਹ ਦੀ ਬਖਸ਼ਿਸ਼, ਵਡਿਆਈਆਂ ਕਰਨ ਦੀ ਦਾਤ ਜਿਸ ਸਿੱਖ ਦੀ ਝੋਲੀ ਵਿੱਚ ਗੁਰੂ ਨੇ ਤਰੁੱਠ ਕੇ ਪਾਈ ਹੋਵੇ, ਉਸ ਸਿੱਖ ਦੀ ਸਤਿਗੁਰੂ ਵਾ ਕੇਵਲ ਝੋਲੀ ਨਹੀਂ ਭਰਦੇ, ਬਲਕਿ ਉਸ ਸਿੱਖ ਨੂੰ ਤਾਂ ਸਤਿਗੁਰੂ ਅੱਗੇ ਲੱਖਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਦਿੰਦੇ ਨੇ। ਬਾਬਾ ਨਾਨਕ ਸਿੰਘ ਜੀ ਮਹਾਰਾਜ ਤਾਂ ਇੱਥੋਂ ਤੱਕ ਗੁਰੂ ਦੇ ਕੀਰਤਨੀਆਂ ਨੂੰ ਪਿਆਰ ਵਿੱਚ ਸੁਮੱਤ ਬਖਸ਼ਦੇ ਸਨ ਕਿ ਅੰਮ੍ਰਿਤ ਵੇਲੇ ਜਿਵੇਂ ਹਰ ਗੁਰਦੁਆਰੇ ਵਿੱਚ ਆਸਾਂ ਦੀ ਵਾਰ ਦਾ ਕੀਰਤਨ ਹੁੰਦਾ ਹੈ, ਕਿਧਰੇ ਸਤਪੁਰਸ਼ਾਂ ਦੀ ਸੰਗਤ ਤੋਂ ਵਾਂਝੇ ਰਾਗੀ ਸਿੰਘ ਅੰਮ੍ਰਿਤ ਵੇਲੇ ਬਹੁਤ ਤਾੜਨਾ ਦੇ ਸ਼ਬਦ ਪੜ੍ਹਨ ਲੱਗ ਜਾਂਦੇ ਨੇ। ਬਾਬਾ ਜੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਪਿਆਰ ਵਿੱਚ ਫਰਮਾਉਂਦੇ ਸਨ, ਗੁਰਮੁਖੋ, ਅੰਮ੍ਰਿਤ ਵੇਲਾ ਗੁਰੂ ਦੀਆਂ ਵਡਿਆਈਆਂ ਕਰਨ ਦਾ ਵੇਲਾ ਹੈ। ਜਿਵੇਂ ਜਪਜੀ ਸਾਹਿਬ ਵਿੱਚ ਸਾਹਿਬ ਫਰਮਾਉਂਦੇ ਹਨ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੀਆਂ ਵਡਿਆਈਆਂ ਕਰਨ ਵਾਲਿਆਂ ਦੀ ਗੁਰੂ ਚਰਨਾਂ ਨਾਲ ਸਾਂਝ ਬਣ ਜਾਂਦੀ ਹੈ। ਸਿਫਤੀ ਗੰਢ ਪਵੈ ਦਰਬਾਰ। ਸਿਫਤਾਂ ਕਰਨ ਨਾਲ, ਵਡਿਆਈ ਕਰਨ ਨਾਲ, ਗੁਰੂ ਦੇ ਚਰਨਾਂ ਨਾਲ ਐਸੀ ਪੀੜੀ ਹੋਈ ਗੰਢ ਪੈਂਦੀ ਜਾਏਗੀ ਜਿਸ ਸਦਕਾ ਗੁਰੂ ਨਾਨਕ ਪਾਤਸ਼ਾਹ ਦੇ ਉਸ ਦਰਬਾਰ ਤੱਕ ਪਹੁੰਚ ਹੋ ਜਾਵੇਗੀ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਸੋਹਣੇ ਸਿੰਘਾਸਨ ਤੇ ਸੱਚਖੰਡ ਵਸੇ ਨਿਰੰਕਾਰ ਸੱਚਖੰਡ ਵਿੱਚ ਬਿਰਾਜ ਰਹੇ ਨੇ। ਪਰ ਇਹ ਸਿਫਤ ਦੀ ਦਾਤ ਕਿਸੇ ਉੱਤਮ ਭਾਗਾਂ ਵਾਲੇ ਦੀ ਝੋਲੀ ਵਿੱਚ ਹੀ ਪੈਂਦੀ ਹੈ। ਤਾਂ ਹੀ ਸਾਹਿਬ ਜੀ ਫਰਮਾਉਂਦੇ ਨੇ ਕਿ ਹੇ ਭਾਈ, ਸਿਫਤ ਸਲਾਹਨ ਦੀ ਦਾਤ ਵਿਰਲੇ ਹੀ ਭਗਤਾਂ ਪਿਆਰਿਆਂ ਦੀ ਝੋਲੀ ਵਿੱਚ ਪਈ ਹੁੰਦੀ ਹੈ ਤੇ ਜਿਸ ਭਗਤ ਪਿਆਰੇ ਦੀ ਝੋਲੀ ਵਿੱਚ ਇਹ ਦਾਤ ਪਈ ਹੋਵੇ, ਉਸ ਨੂੰ ਨਿਰੰਕਾਰ ਆਪਣੇ ਖਜ਼ਾਨੇ ਦੀਆਂ ਚਾਬੀਆਂ ਸੌਂਪ ਦਿੰਦਾ ਹੈ। ਇੱਥੋਂ ਤੱਕ ਹੀ ਨਹੀਂ, ਇਸ ਸਿਫਤ ਸਲਾਹਨ ਦਾਤ ਦੀ ਵਡਿਆਈ ਐਡੀ ਵੱਡੀ ਹੈ ਕਿ ਜਿਸ ਨੂੰ ਖਜ਼ਾਨੇ ਦੀਆਂ ਚਾਬੀਆਂ ਸੌਂਪ ਦੇਵੇ, ਫਿਰ ਉਹ ਪਿਆਰਾ ਨਿਰੰਕਾਰ ਦੇ ਖਜ਼ਾਨੇ ਵਿੱਚੋਂ ਜੋ ਚਾਹੇ ਸੰਸਾਰ ਨੂੰ ਦਾਤਾਂ ਦੇਈ ਜਾਵੇ, ਨਿਰੰਕਾਰ ਉਸ ਨੂੰ ਪੁੱਛਦਾ ਨਹੀਂ ਕਿ ਕਿਉਂ ਦਿੱਤੀ ਦਾਤ, ਕਿਉਂਕਿ ਸਿਫਤਾਂ ਵਡਿਆਈਆਂ ਦੀ ਦਾਤ ਸਦਕਾ ਪਰਮਾਤਮਾ ਵੀ ਆਪਣੇ ਭਗਤਾਂ ਦੇ ਵੱਸ ਵਿੱਚ ਹੋ ਜਾਂਦਾ ਹੈ। ਸੋ ਗੁਰਬਾਣੀ ਦੇ ਮੁੱਖ ਵਾਕ ਰਾਹੀਂ ਆਪ ਜੀ ਇਸ ਵਿਚਾਰ ਦੇ ਦਰਸ਼ਨ ਕਰ ਰਹੇ ਹੋ, ਸਿਫਤ ਸਲਾਹਨ ਭਗਤ ਵਿਰਲੇ ਦਿੱਤੀਆਂ, ਸੋਪੇ ਜਿਸ ਭੰਡਾਰ ਫਿਰ ਪੁੱਛ ਨਾ ਲਿੱਤੀਆਂ। ਸੋ ਨਿਰੰਕਾਰ ਦੇ ਖਜ਼ਾਨੇ ਦੀਆਂ ਚਾਬੀਆਂ ਸਾਂਭੀ ਬੈਠੇ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਵਿਖੇ ਬਿਰਾਜਦੇ ਹੋਏ ਸੰਗਤਾਂ ਨੂੰ ਗੁਰਬਾਣੀ ਦੇ ਲੜਨ ਲਗਾ ਕੇ ਆਏ ਹਰ ਜਗਿਆਸੂ ਦੀਆਂ ਝੋਲੀਆਂ ਭਰ ਰਹੇ ਸਨ। ਇੱਧਰ ਇਸ ਸਮੇਂ ਨਾਨਕਸਰ ਬਾਬਾ ਜੀ ਦੇ ਘਰ ਦੇ ਨਾਲ ਅਥਾਹ ਪਿਆਰ ਰੱਖਣ ਵਾਲੇ ਮਹਾਨ ਮਹਾਂਪੁਰਖ ਸੰਤ ਬਾਬਾ ਖੜਕ ਸਿੰਘ ਜੀ ਕਾਰ ਸੇਵਾ ਵਾਲੇ, ਜੋ ਕਿ ਸਤਿਗੁਰਾਂ ਦੇ ਸੋਹਣੇ ਅਸਥਾਨਾਂ ਦੀ ਕਾਰ ਸੇਵਾ ਕਰਵਾਉਂਦੇ ਤੇ ਸੰਗਤਾਂ ਦੇ ਦਸਵੰਧ ਨੂੰ ਸਹੀ ਲੇਖੇ ਵਿੱਚ ਲਗਾ ਕੇ ਸੰਗਤਾਂ ਦੇ ਭਲੇ ਕਰਦੇ ਸਨ। ਦੋਨੋਂ ਮਹਾਂਪੁਰਖਾਂ ਦਾ ਆਪਸ ਵਿੱਚ ਪਰਸਪਰ ਪਿਆਰ ਬਹੁਤ ਡੁੱਲ-ਡੁੱਲ ਪੈਂਦਾ ਸੀ।
ਬਾਬਾ ਕੁੰਦਨ ਸਿੰਘ ਜੀ ਤਾਂ ਨਿਮਰਤਾ ਦੇ ਸਰੂਪ ਹਰ ਮਹਾਂਪੁਰਖ ਗੁਰੂ ਪਿਆਰਿਆਂ ਦਾ ਪੂਰਨ ਸਤਿਕਾਰ ਕਰਦੇ ਸਨ। ਜਿਵੇਂ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ, ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਬਾਬਾ ਜਗੀਰ ਸਿੰਘ ਜੀ ਬੜੂੰਦੀ ਵਾਲੇ, ਬਾਬਾ ਖੇਮ ਸਿੰਘ ਜੀ ਭੁੱਚੋ ਸਾਹਿਬ ਵਾਲੇ, ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲੇ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਬਾਬਾ ਦਰਸ਼ਨ ਸਿੰਘ ਜੀ ਘੰਨੂਪੁਰ ਕਾਲੇ ਵਾਲੇ, ਬਾਬਾ ਖੜਕ ਸਿੰਘ ਜੀ ਆਦਿ ਹੋਰ ਬਹੁਤ ਐਸੇ ਕਮਾਈ ਵਾਲੇ ਸਾਧੂ ਮਹਾਤਮਾ ਜੋ ਕਿ ਬਾਬਾ ਜੀ ਦੀ ਨਿਮਰਤਾ ਦੇਖ ਦੇਖ ਬਹੁਤ ਪ੍ਰਭਾਵਿਤ ਹੋ ਜਾਂਦੇ ਸਨ। ਇਹਨਾਂ ਮਹਾਂਪੁਰਖਾਂ ਨਾਲ ਬੀਤੀਆਂ sakhiyaan ਦਾ ਜ਼ਿਕਰ ਵੀ ਅਗਲੇ ਭਾਗਾਂ ਵਿੱਚ ਆਉਂਦਾ ਜਾਵੇਗਾ। ਇਹ ਪੰਥ ਦੀਆਂ ਸਿਰਮੌਰ ਹਸਤੀਆਂ ਆਪਣੇ ਸੇਵਕਾਂ ਵਿੱਚ ਬੈਠਿਆਂ ਵੀ ਕਿਤੇ ਨਿਮਰਤਾ ਦਾ ਜ਼ਿਕਰ ਚਲਦਿਆਂ ਬਾਬਾ ਕੁੰਦਨ ਸਿੰਘ ਜੀ ਨੂੰ ਨਿਮਰਤਾ ਦਾ ਜ਼ਾਹਰ ਸਰੂਪ ਕਹਿ ਕੇ ਸਤਿਕਾਰਦੀਆਂ ਸਨ। ਇਸ ਸਾਖੀ ਵਿੱਚ ਦਾਸ ਸੰਤ ਬਾਬਾ ਖੜਕ ਸਿੰਘ ਜੀ ਨਾਲ ਪਿਆਰ ਦੀਆਂ ਸਾਂਝਾਂ ਦੀ ਵਾਰਤਾ ਦਾ ਜ਼ਿਕਰ ਸੰਗਤ ਮੂਹਰੇ ਰੱਖ ਰਿਹਾ ਹੈ। ਸੋ ਇਹ ਪਿਆਰ ਦੀਆਂ ਸਾਂਝਾਂ ਕਿਵੇਂ ਪਈਆਂ, ਰਸ ਮਾਣੋ ਜੀ। ਅੰਮ੍ਰਿਤਸਰ ਦਾ ਇੱਕ ਸੰਗੀ ਸਰਦਾਰ ਬੁੱਧ ਸਿੰਘ, ਜੋ ਕਿ ਬਾਬਾ ਖੜਕ ਸਿੰਘ ਜੀ ਮਹਾਂਪੁਰਖਾਂ ਦੀ ਸੰਗਤ ਵਿੱਚ ਬਹੁਤ ਸਮੇਂ ਹਾਜ਼ਰ ਰਹਿੰਦਾ ਸੀ। ਬਾਬਾ ਖੜਕ ਸਿੰਘ ਜੀ ਮਹਾਂਪੁਰਖਾਂ ਦੀ ਇਸ ਉੱਪਰ ਬਹੁਤ ਖੁਸ਼ੀ ਸੀ। ਇੱਕ ਦਿਨ ਰਾਤ ਸੁੱਤੇ ਹੋਇਆਂ ਨੂੰ ਸੁਪਨੇ ਵਿੱਚ ਬਾਬਾ ਨੰਦ ਸਿੰਘ ਜੀ ਦੇ ਸਰੂਪ ਦੇ ਦਰਸ਼ਨ ਹੋਏ। ਨਾਨਕਸਰ ਦੇ ਸੋਹਣੇ ਦਰਬਾਰ ਦੀਆਂ ਅੱਖਾਂ ਮੂਹਰੇ ਮੂਰਤ ਆ ਗਈ। ਸਾਰੇ ਅਸਥਾਨ ਦੇ ਸੁਪਨੇ ਵਿੱਚ ਦਰਸ਼ਨ ਕੀਤੇ। ਮਨ ਬਹੁਤ ਖੁਸ਼ ਹੈ, ਪਰ ਇਤਨਾ ਪਤਾ ਨਾ ਲੱਗਾ ਕਿ ਇਸ ਦਰਬਾਰ ਦਾ ਨਾਮ ਕੀ ਹੈ। ਰਾਤ ਲੰਘੀ, ਅੰਮ੍ਰਿਤ ਵੇਲੇ ਜਾਗ ਖੁੱਲ੍ਹੀ। ਇਸ਼ਨਾਨ ਕਰਕੇ ਨਿਤਨੇਮ ਕੀਤਾ। ਆਪਣੀ ਆੜ੍ਹਤੀਏ ਦੀ ਕਿਰਤ ਦੌਰਾਨ ਇਸੇ ਦਿਨ ਹੀ ਬਾਬਾ ਜੀ ਦੇ ਇੱਕ ਬਹੁਤ ਪਿਆਰ ਵਾਲੇ ਸੰਗੀ ਸਰਦਾਰ ਜੈ ਰਾਮ ਸਿੰਘ ਜੀ ਨਾਲ ਮੇਲ ਹੋ ਗਿਆ। ਜੈ ਰਾਮ ਸਿੰਘ ਜੀ ਦੇ ਉਸ ਸਮੇਂ ਹੱਥ ਵਿੱਚ ਵੀ ਬਾਬਾ ਨੰਦ ਸਿੰਘ ਜੀ ਦਾ ਹੀ ਸਰੂਪ ਸੀ। ਇਸ ਸਰਦਾਰ ਬੁੱਧ ਸਿੰਘ ਨੇ ਪੁੱਛਣਾ ਕੀਤਾ, ਸਰਦਾਰ ਜੈ ਰਾਮ ਸਿੰਘ ਜੀ, ਇਹ ਮਹਾਂਪੁਰਖ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕੀ ਨਾਮ ਹੈ ਇਹਨਾਂ ਦਾ? ਸਰਦਾਰ ਜੈ ਰਾਮ ਸਿੰਘ ਜੀ ਨੇ ਦੱਸਿਆ ਕਿ ਇਹ ਮਹਾਂਪੁਰਖ ਬਾਬਾ ਨੰਦ ਸਿੰਘ ਜੀ nanaksar kalera ਵਾਲੇ ਹਨ ਤੇ ਇਸ ਸਮੇਂ ਇਹ ਤਾਂ ਬ੍ਰਹਮਲੀਨ ਹੋ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਭੇਦ ਹੋ ਚੁੱਕੇ ਹਨ। ਹੁਣ ਇਹਨਾਂ ਦੀ ਤੀਜੀ ਥਾਂ ਤੇ ਬਾਬਾ ਈਸ਼ਰ ਸਿੰਘ ਜੀ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖ ਸੇਵਾ ਨਿਭਾ ਰਹੇ ਨੇ। ਸਰਦਾਰ ਬੁੱਧ ਸਿੰਘ ਨੇ ਦੱਸਿਆ ਕਿ ਇਉਂ ਮੈਨੂੰ ਰਾਤ ਸੁਪਨੇ ਵਿੱਚ ਇਹਨਾਂ ਮਹਾਂਪੁਰਸ਼ਾਂ ਦੇ ਸਰੂਪ ਦੇ ਦਰਸ਼ਨ ਹੋਏ ਸਨ ਤੇ ਫਿਰ ਸੋਹਣੇ ਜਿਸ ਦਰਬਾਰ ਦੇ ਦਰਸ਼ਨ ਹੋਏ ਉਹ ਫਿਰ ਨਾਨਕਸਰ ਦੀ ਧਰਤੀ ਹੋਣੀ ਹੈ। ਮੇਰੇ ਧੰਨ ਭਾਗ, ਮੈਨੂੰ ਸੁਪਨੇ ਵਿੱਚ ਹੀ ਚਾਹੇ ਇਹਨਾਂ ਦੇ ਦਰਸ਼ਨ ਹੋ ਗਏ। ਸੋ ਆਪਸ ਵਿੱਚ ਬਚਨ ਬਿਲਾਸ ਕਰਦੇ ਹੋਏ ਦੋਨੋਂ ਸੰਗੀ ਆਪੋ ਆਪਣੇ ਘਰਾਂ ਨੂੰ ਮੁੜ ਆਏ। ਦੂਜੀ ਰਾਤ ਨੂੰ ਫਿਰ ਸੁਪਨੇ ਵਿੱਚ ਦਰਸ਼ਨਾਂ ਦੀ ਝਲਕ ਪਈ, ਪਰ ਇਹ ਦਰਸ਼ਨ ਧੰਨ ਬਾਬਾ ਈਸ਼ਰ ਸਿੰਘ ਜੀ ਦੇ ਸੰਗਤਾਂ ਵਿੱਚ ਮਾਈਕ ਪਰ ਕਥਾ ਪ੍ਰਵਚਨ ਕਰਦਿਆਂ ਦੇ ਦਰਸ਼ਨ ਸਨ।
ਬਾਬਾ ਜੀ ਮਾਈਕ ਤੇ ਕਥਾ ਪ੍ਰਵਚਨ ਕਰਨ ਉਪਰੰਤ ਕਿਵੇਂ ਦੀਵਾਨ ਵਿੱਚ ਸੰਗਤਾਂ ਨਾਲ ਵਿਚਰ ਰਹੇ ਹਨ ਕਿ ਇਹ ਸਭ ਸੁਪਨਾ ਅੱਖਾਂ ਸਾਹਮਣੇ ਅਗੰਮੀ ਰਸ ਦੇ ਰਿਹਾ ਸੀ। ਸੋ ਇਸੇ ਤਰ੍ਹਾਂ ਇਹ ਦਰਸ਼ਨਾਂ ਦੀਆਂ ਦੋ ਝਲਕਾਂ ਨੇ ਨਾਨਕਸਰ ਬਾਬਾ ਜੀ ਦੇ ਘਰ ਨਾਲ ਸਰਦਾਰ ਬੁੱਧ ਸਿੰਘ ਜੀ ਦੀ ਸਾਂਝ ਪਾ ਦਿੱਤੀ। ਕੁਝ ਦਿਨਾਂ ਬਾਅਦ ਪੂਰਨਮਾਸ਼ੀ ਦਾ ਦਿਨ ਆਇਆ। ਸੰਗਤਾਂ ਨਾਲ ਜਥੇਦਾਰ ਦਰਸ਼ਨ ਸਿੰਘ ਦੀ ਅਗਵਾਈ ਵਿੱਚ ਬੱਸ ਤੇ ਬੈਠ ਕੇ ਜਦੋਂ ਨਾਨਕਸਰ ਪਹੁੰਚ ਕੇ ਸਰਦਾਰ ਬੁੱਧ ਸਿੰਘ ਜੀ ਨੇ ਸਾਰੇ ਦਰਬਾਰ ਦੇ ਦਰਸ਼ਨ ਕੀਤੇ ਤੇ ਮਨ ਆਨੰਦ ਨਾਲ ਭਰ ਗਿਆ। ਸ਼ਾਮ ਸਮੇਂ ਪਾਠਾਂ ਦੇ ਭੋਗਾਂ ਉਪਰੰਤ ਆਰਤੀ ਕੀਰਤਨ ਹੋਇਆ। ਅਰਦਾਸ ਸਮੇਂ ਜਦੋਂ ਬਾਬਾ ਕੁੰਦਨ ਸਿੰਘ ਜੀ ਦੇ ਪਹਿਲੀ ਵਾਰ ਦਰਸ਼ਨ ਹੋਏ ਤੇ ਨਾਲ ਹੀ ਜੋ ਸੁਪਨੇ ਵਿੱਚ ਪਹਿਲੇ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ, ਦੂਜੀ ਵਾਰ ਬਾਬਾ ਈਸ਼ਰ ਸਿੰਘ ਜੀ ਦੇ ਦਰਸ਼ਨ, ਉਹੀ ਨਕਸ਼ਾ ਅੱਖਾਂ ਸਾਹਮਣੇ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨਾਂ ਵਿੱਚੋਂ ਬਾਰ-ਬਾਰ ਝਲਕਣ ਲੱਗ ਪਿਆ। ਹੁਣ ਮਨ ਐਸੇ ਕਮਾਈ ਵਾਲੇ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਨਿਹਾਲ ਹੋਇਆ ਕਿ ਪਹਿਲੀ ਵਾਰ ਵਿੱਚ ਬਾਬਾ ਕੁੰਦਨ ਸਿੰਘ ਜੀ ਨੇ ਅਰਦਾਸ ਉਪਰੰਤ ਐਸੀ ਦ੍ਰਿਸ਼ਟੀ ਨਾਲ ਤੱਕਿਆ ਕਿ ਸਰਦਾਰ ਬੁੱਧ ਸਿੰਘ ਤਾਂ ਧੁਰ ਤੱਕ ਅੰਦਰੋਂ ਹਿੱਲ ਗਿਆ। ਜਿਵੇਂ ਗੁਰਬਾਣੀ ਦਾ ਮੁੱਖ ਵਾਕ ਹੈ, ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣੀਆਂ RAM ਰਾਜੇ। ਦੁਬਾਰਾ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਕਮਰੇ ਵਿੱਚ ਜਿਸ ਵੇਲੇ ਪ੍ਰਸ਼ਾਦ ਭੁਗਤਾਇਆ ਤੇ ਨਾਲ ਹੀ ਬਚਨ ਫੁਰਮਾਏ ਕਿ ਗੁਰਮੁਖਾ ਕਿੱਥੋਂ ਆਇਆ ਹੈ? ਬੇਨਤੀ ਕੀਤੀ, ਬਾਬਾ ਜੀ ਅੰਮ੍ਰਿਤਸਰ ਤੋਂ ਦਰਸ਼ਨ ਕਰਨ ਆਇਆ ਹਾਂ। ਗੁਰੂ ਦੀ ਕਿਰਪਾ ਸਦਕੇ ਮਹਾਨ ਸੇਵਾ ਦੇ ਪੁੰਜ ਬਾਬਾ ਖੜਕ ਸਿੰਘ ਜੀ ਦੀ ਸੰਗਤ ਵੀ ਕਰਦਾ ਹਾਂ। ਬਾਬਾ ਕੁੰਦਨ ਸਿੰਘ ਜੀ ਨੇ ਫਿਰ ਸਰਦਾਰ ਬੁੱਧ ਸਿੰਘ ਜੀ ਦੇ ਅੰਦਰ ਦੀ ਪੱਟੀ ਪੜ੍ਹੀ ਤੇ ਬਚਨ ਕੀਤੇ, ਬੁੱਧ ਸਿੰਘਾ, ਬਾਬਾ ਖੜਕ ਸਿੰਘ ਜੀ ਬਹੁਤ ਪੂਜਨੀਕ ਮਹਾਨ ਸਤਪੁਰਸ਼, ਸਾਡੇ ਵੱਡੇ ਮਹਾਂਪੁਰਖ ਹਨ। ਸਾਡੀ ਵੀ ਮਹਾਂਪੁਰਖਾਂ ਨੂੰ ਬੇਨਤੀ ਕਰਨੀ ਕਿ ਕੁੰਦਨ ਚਰਨਾਂ ਤੇ ਮੱਥਾ ਟੇਕਦਾ ਹੈ, ਕਿਰਪਾ ਕਰਨੀ, ਅਸੀਸ ਦੇਣੀ। ਸਰਦਾਰ ਬੁੱਧ ਸਿੰਘ ਬਾਬਾ ਜੀ ਦੇ ਨਿਮਰਤਾ ਭਰੇ ਬਚਨ ਤੇ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਗਿਆ। ਹੁਣ ਸਭ ਤੋਂ ਪਹਿਲਾਂ ਸਿੱਧਾ ਬਾਬਾ ਖੜਕ ਸਿੰਘ ਜੀ ਮਹਾਰਾਜ ਪਾਸ ਜਾ ਕੇ ਮੱਥਾ ਟੇਕਿਆ, ਫਤਿਹ ਬੁਲਾਈ ਤੇ ਸਾਰੀ ਵਾਰਤਾ ਦੱਸੀ ਕਿ ਇਉਂ ਬਾਬਾ ਕੁੰਦਨ ਸਿੰਘ ਜੀ ਮਹਾਂਪੁਰਖ ਨਾਨਕਸਰ, ਉਹਨਾਂ ਨੇ ਨਿਮਰਤਾ ਦੇ ਲਹਿਜੇ ਵਿੱਚ ਇਉਂ ਬੇਨਤੀ ਕੀਤੀ ਹੈ। ਤਾਂ ਬਾਬਾ ਖੜਕ ਸਿੰਘ ਜੀ ਸਭ ਸੁਣਨ ਉਪਰੰਤ ਕਹਿਣ ਲੱਗੇ, ਬੁੱਧ ਸਿੰਘਾ, ਉਹ ਮਹਾਂਪੁਰਖ ਤਾਂ ਦਰਗਾਹੀ ਹਸਤੀ ਹੈ, ਤੂੰ ਜਦੋਂ ਵੀ ਨਾਨਕਸਰ ਜਾਣਾ ਹੋਵੇ ਸਾਡੇ ਪਾਸੋਂ ਪਹਿਲਾਂ ਹੋ ਕੇ ਜਾਣਾ, ਸਾਡੇ ਵੱਲੋਂ ਵੀ ਪ੍ਰਸ਼ਾਦ ਦੀ ਹਾਜ਼ਰੀ ਲਗਾ ਕੇ ਆਇਆ ਕਰ। ਜੀ ਸਤ ਬਚਨ। ਇਉਂ ਸਤ ਬਚਨ ਆਖ ਆਗਿਆ ਲੈ ਕੇ ਸਰਦਾਰ ਬੁੱਧ ਸਿੰਘ ਘਰ ਪਹੁੰਚ ਗਿਆ। ਹੁਣ ਆੜ੍ਹਤੀਏ ਦੀ ਕਿਰਤ ਵਿੱਚੋਂ ਸਮਾਂ ਮਿਲਣ ਤੇ ਜਦੋਂ ਵੀ ਨਾਨਕਸਰ ਜਾਣਾ, ਪਹਿਲਾਂ ਬਾਬਾ ਖੜਕ ਸਿੰਘ ਜੀ ਦੇ ਦਰਸ਼ਨ ਕਰਕੇ ਜਾਣਾ। ਬਾਬਾ ਖੜਕ ਸਿੰਘ ਜੀ ਨੇ ਬਾਬਾ ਕੁੰਦਨ ਸਿੰਘ ਜੀ ਪਾਸ ਅੰਮ੍ਰਿਤਸਰੋਂ ਪ੍ਰਸ਼ਾਦ ਭੇਜਣਾ ਤੇ ਨਾਲ ਬਚਨ ਕਰਨੇ, ਬਾਬਾ ਜੀ ਨੂੰ ਸਾਡੀ ਵੱਲੋਂ ਫਤਿਹ ਬੁਲਾਉਣੀ।
ਜਦੋਂ ਸਰਦਾਰ ਬੁੱਧ ਸਿੰਘ ਨੇ ਪ੍ਰਸ਼ਾਦ ਲੈ ਕੇ ਨਾਨਕਸਰ ਬਾਬਾ ਜੀ ਦੇ ਕਮਰੇ ਵਿੱਚ ਹਾਜ਼ਰੀ ਲਗਵਾਉਣੀ, ਪ੍ਰਸ਼ਾਦ ਭੁਗਤਾਉਣਾ ਤੇ ਬੇਨਤੀ ਕਰਨੀ ਕਿ ਇਹ ਪ੍ਰਸ਼ਾਦ ਬਾਬਾ ਖੜਕ ਸਿੰਘ ਜੀ ਨੇ ਭੇਜਿਆ ਹੈ ਤੇ ਗੁਰਫਤਿਹ ਬੁਲਾਈ ਹੈ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਬਹੁਤ ਪ੍ਰਸੰਨ ਹੋਣਾ ਤੇ ਨਾਲ ਹੀ ਨਾਨਕਸਰ ਆਪਣੇ ਪਾਸੋਂ ਪ੍ਰਸ਼ਾਦ ਭੇਜ ਕੇ ਕਹਿਣਾ, ਬੁੱਧ ਸਿੰਘ ਸਾਡੀ ਵੱਲੋਂ ਬੇਨਤੀ ਕਰਨੀ, ਮਹਾਂਪੁਰਖੋ ਚਰਨਾਂ ਤੇ ਮੱਥਾ ਟੇਕਿਆ ਪ੍ਰਵਾਨ ਕਰਨਾ। ਐਸਾ ਪਿਆਰ ਇਹਨਾਂ ਦੋਨੋਂ ਮਹਾਂਪੁਰਖਾਂ ਦਾ ਆਪਸ ਵਿੱਚ ਪੈ ਗਿਆ ਕਿ ਦਿਲੀ ਖਿੱਚ ਨੇ ਆਪਸ ਵਿੱਚ ਅਗੰਮੀ ਰਸ ਭਰ ਦਿੱਤੇ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਇੱਕ ਵਾਰ ਬਾਬਾ ਖੜਕ ਸਿੰਘ ਜੀ ਨੇ ਬਰਨਾਲੇ ਜਾਣ ਦਾ ਪ੍ਰੋਗਰਾਮ ਬਣਾਇਆ। ਸਰਦਾਰ ਬੁੱਧ ਸਿੰਘ ਨੂੰ ਨਾਲ ਚੱਲਣ ਦਾ ਹੁਕਮ ਹੋਇਆ। ਤਿਆਰੀ ਸਮੇਂ ਸਰਦਾਰ ਬੁੱਧ ਸਿੰਘ ਨੇ ਬਾਬਾ ਖੜਕ ਸਿੰਘ ਜੀ ਨੂੰ ਬੇਨਤੀ ਕਰ ਦਿੱਤੀ ਕਿ ਬਾਬਾ ਜੀ ਕਿਰਪਾ ਕਰੋ, ਜੇ ਆਪ ਜੀ ਦਾ ਹੁਕਮ ਹੋਵੇ ਤਾਂ ਨਾਨਕਸਰ ਜਾਂਦਿਆਂ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਕੇ ਚੱਲੀਏ। ਬਾਬਾ ਖੜਕ ਸਿੰਘ ਜੀ ਨੇ ਪਿਆਰ ਦੀ ਮੋਹਰ ਲਗਾਉਂਦੇ ਹੋਏ ਪ੍ਰਵਾਨਗੀ ਦਿੱਤੀ। ਬਾਬਾ ਖੜਕ ਸਿੰਘ ਜੀ ਨੇ ਜਿਸ ਸਮੇਂ ਨਾਨਕਸਰ ਗੇਟ ਦੇ ਅੰਦਰ ਅਜੇ ਚਰਨ ਹੀ ਪਾਏ ਸਨ ਕਿ ਉਧਰੋਂ ਬਾਬਾ ਕੁੰਦਨ ਸਿੰਘ ਜੀ ਆਪ ਕੋਲ ਆ ਗਏ ਤੇ ਬਾਬਾ ਖੜਕ ਸਿੰਘ ਜੀ ਦੇ ਚਰਨੀਂ ਹੱਥ ਲਗਾ ਕੇ ਮੱਥਾ ਟੇਕ ਦਿੱਤਾ। ਬਾਬਾ ਖੜਕ ਸਿੰਘ ਜੀ ਨੇ ਬਚਨ ਕੀਤੇ, ਮਹਾਂਪੁਰਖੋ ਇਹ ਕੀ ਕੀਤਾ ਜੇ? ਤੁਸੀਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਦੇ ਹੋ, ਤੁਸੀਂ ਵੱਡੇ ਹੋ। ਬਾਬਾ ਕੁੰਦਨ ਸਿੰਘ ਜੀ ਨੇ ਬਚਨ ਕੀਤੇ, ਬਾਬਾ ਜੀ ਆਪ ਜੀ ਕਾਰ ਸੇਵਾ ਦੇ ਪੁੰਜ ਹੋ, ਸਾਡੇ ਮਹਾਨ ਮਹਾਂਪੁਰਖ ਵੱਡੇ ਬਜ਼ੁਰਗ ਹੋ, ਅਸੀਂ ਤੁਹਾਡੀ ਸੇਵਾ ਨੂੰ ਨਮਸਕਾਰ ਕੀਤੀ ਹੈ। ਸੋ ਇਉਂ ਬਾਬਾ ਜੀ ਬਾਬਾ ਕੁੰਦਨ ਸਿੰਘ ਜੀ ਬਾਬਾ ਖੜਕ ਸਿੰਘ ਜੀ ਨੂੰ ਸਤਿਕਾਰਦੇ ਹੋਏ ਆਪਣੇ ਕਮਰੇ ਵਿੱਚ ਲੈ ਆਏ। ਬਾਬਾ ਭਜਨ ਸਿੰਘ ਜੀ ਵੱਡੇ, ਬਾਬਾ ਹਰਭਜਨ ਸਿੰਘ ਜੀ ਨਾਨਕਸਰ ਮੌਜੂਦਾ ਮਹਾਂਪੁਰਖ, ਸੰਤ ਗੁਰਮੇਲ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਭੁੱਚੋ ਸਾਹਿਬ ਮੌਜੂਦਾ ਮਹਾਂਪੁਰਖ, ਸਾਰੇ ਸੇਵਾਦਾਰਾਂ ਨੇ ਬਾਬਾ ਖੜਕ ਸਿੰਘ ਜੀ ਦੀ ਸੇਵਾ ਵਿੱਚ ਬਾਬਾ ਕੁੰਦਨ ਸਿੰਘ ਜੀ ਦੇ ਹੁਕਮ ਅਨੁਸਾਰ ਪ੍ਰਸ਼ਾਦ ਆਦਿਕ ਛਕਾਉਣ ਦੀ ਸੇਵਾ ਨਿਭਾਈ। ਬਾਬਾ ਜੀ ਨੇ ਬਾਬਾ ਖੜਕ ਸਿੰਘ ਜੀ ਨੂੰ ਪ੍ਰਸ਼ਾਦ ਬਸਤਰ ਦੇ ਕੇ ਬਹੁਤ ਸਤਿਕਾਰ ਨਾਲ ਵਿਦਾ ਕੀਤਾ। ਜਿਸ ਸਮੇਂ ਬਾਬਾ ਖੜਕ ਸਿੰਘ ਜੀ ਵਾਪਸ ਬਰਨਾਲੇ ਨੂੰ ਜਾਣ ਲਈ ਗੱਡੀ ਵਿੱਚ ਬੈਠਣ ਲੱਗੇ ਤਾਂ ਬਾਬਾ ਖੜਕ ਸਿੰਘ ਜੀ ਦਾ ਸਰੀਰ ਬਿਰਧ ਹੋਣ ਕਰਕੇ ਬਾਬਾ ਕੁੰਦਨ ਸਿੰਘ ਜੀ ਬਾਬਾ ਜੀ ਦੀ ਸੱਜੀ ਬਾਂਹ ਫੜ ਕੇ ਗੱਡੀ ਵਿੱਚ ਬਿਠਾਉਣ ਲੱਗੇ ਤਾਂ ਬਾਬਾ ਖੜਕ ਸਿੰਘ ਜੀ ਨੇ ਗੱਡੀ ਵਿੱਚ ਬੈਠਦੇ ਸਮੇਂ ਜੋ ਪਿਆਰ ਦੇ ਬਚਨ ਕੀਤੇ, ਮਹਾਂਪੁਰਖੋ ਜਿਵੇਂ ਇੱਥੇ ਬਾਂਹ ਫੜੀ ਜੇ ਕਿਰਪਾ ਕਰਨੀ, ਦਰਗਾਹ ਵਿੱਚ ਵੀ ਐਵੇਂ ਹੀ ਬਾਂਹ ਫੜ ਲੈਣੀ, ਕਿਉਂਕਿ ਦਰਗਾਹ ਦੀਆਂ ਚਾਬੀਆਂ ਦੇ ਮਾਲਕ ਤੁਸੀਂ ਹੋ। ਬਾਬਾ ਜੀ ਸਭ ਤਰ੍ਹਾਂ ਬਖਸ਼ਿਸ਼ਾਂ ਨਾਲ ਭਰਪੂਰ ਹੁੰਦੇ ਹੋਏ ਵੀ ਬਾਬਾ ਖੜਕ ਸਿੰਘ ਜੀ ਦੇ ਦੁਬਾਰਾ ਚਰਨੀਂ ਹੱਥ ਲਗਾ ਕੇ ਬਚਨ ਕਰਨ ਲੱਗੇ, ਬਾਬਾ ਜੀ ਅਸੀਸ ਦਿਓ, ਬਾਬਾ ਜੀ ਦੇ ਚਰਨਾਂ ਨਾਲ ਅੰਤਲੇ ਸਵਾਸਾਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਿਆਂ ਨਿਭ ਜਾਵੇ।
ਹੁਣ ਦੋਨੋਂ ਮਹਾਂਪੁਰਖਾਂ ਦੇ ਆਪਸ ਵਿੱਚ ਸੀਸ ਝੁਕੇ ਫਤਿਹ ਸਾਂਝੀ ਹੋਈ ਤੇ ਬਾਬਾ ਖੜਕ ਸਿੰਘ ਜੀ ਬਰਨਾਲੇ ਵੱਲ ਨੂੰ ਵਿਦਾ ਹੋ ਗਏ। ਸੋ ਇਸੇ ਤਰ੍ਹਾਂ ਦੋਨੋਂ ਮਹਾਂਪੁਰਖਾਂ ਦਾ ਆਪਸੀ ਪਿਆਰ ਸਾਂਝ ਨਿਭਦੀ ਗਈ। ਜਦੋਂ ਬਾਬਾ ਖੜਕ ਸਿੰਘ ਜੀ ਦਾ ਦਰਗਾਹ ਜਾਣ ਦਾ ਸਮਾਂ ਨੇੜੇ ਆਇਆ, ਇੱਕ ਦਿਨ ਪਹਿਲਾਂ ਬਾਬਾ ਖੜਕ ਸਿੰਘ ਜੀ ਹਸਪਤਾਲ ਦਾਖਲ ਸਨ। ਸਰਦਾਰ ਬੁੱਧ ਸਿੰਘ ਪਤਾ ਲੈਣ ਗਿਆ। ਬਾਬਾ ਖੜਕ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਤੋਂ ਪ੍ਰਸ਼ਾਦ ਦੇ ਕੇ ਸਰਦਾਰ ਬੁੱਧ ਸਿੰਘ ਨੂੰ ਨਾਨਕਸਰ ਭੇਜਿਆ। ਬਾਬਾ ਕੁੰਦਨ ਸਿੰਘ ਜੀ ਨੇ ਉਧਰੋਂ ਨਾਨਕਸਰ ਤੋਂ ਸਰਦਾਰ ਬੁੱਧ ਸਿੰਘ ਨੂੰ ਪ੍ਰਸ਼ਾਦ ਦੇ ਕੇ ਨਾਲ ਆਪਣੇ ਸੇਵਾਦਾਰ ਭੇਜ ਕੇ ਬਸਤਰ ਸਿਰੋਪਾਉ ਨਾਲ ਭੇਜ ਕੇ ਤੋਰਿਆ। ਅੰਮ੍ਰਿਤ ਵੇਲੇ ਰਾਤ 2 ਵਜੇ ਦਾ ਸਮਾਂ, ਬਾਬਾ ਖੜਕ ਸਿੰਘ ਜੀ ਚੋਲਾ ਤਿਆਗ ਗਏ। ਬਾਬਾ ਕੁੰਦਨ ਸਿੰਘ ਜੀ ਵੀ ਬਹੁਤ ਸਮਾਂ ਬਾਬਾ ਖੜਕ ਸਿੰਘ ਜੀ ਦੇ ਪਿਆਰ ਵਿੱਚ ਵੈਰਾਗ ਵਿੱਚ ਰਹੇ। ਬਾਬਾ ਖੜਕ ਸਿੰਘ ਜੀ ਦੇ ਸੰਸਕਾਰ ਉਪਰੰਤ ਦੁਸਹਿਰੇ ਤੇ ਨਾਨਕਸਰ ਤੋਂ ਬਾਬਾ ਜੀ ਨੇ ਪਾਠੀ ਸਿੰਘ ਭੇਜੇ, ਜਿਨ੍ਹਾਂ ਨੇ ਬਾਬਾ ਜੀ ਦੇ ਦੁਸਹਿਰੇ ਤੇ ਹੋਰ ਪਾਠੀ ਸਿੰਘਾਂ ਨਾਲ ਅਖੰਡ ਪਾਠ ਦੀ ਸੇਵਾ ਨਿਭਾਈ ਤੇ ਭੋਗ ਸਮੇਂ ਬਾਬਾ ਜੀ ਵੱਲੋਂ ਨਾਨਕਸਰ ਤੋਂ ਬਾਬਾ ਭਜਨ ਸਿੰਘ ਜੀ ਵੱਡੇ, ਜਿਨ੍ਹਾਂ ਨੇ ਨਾਨਕਸਰ ਸੰਪਰਦਾ ਵੱਲੋਂ ਸਭ ਤੋਂ ਪਹਿਲਾਂ ਕੀਰਤਨ ਦੀ ਹਾਜ਼ਰੀ ਭਰੀ ਤੇ ਸੇਵਾ ਦੇ ਮਹਾਨ ਪੁੰਜ ਮਹਾਂਪੁਰਖ ਬਾਬਾ ਖੜਕ ਸਿੰਘ ਜੀ ਪ੍ਰਤੀ ਸ਼ਰਧਾ ਸਹਿਤ ਸ਼ਬਦ ਪੜ੍ਹਿਆ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁਡਾਈਏ। ਬਾਬਾ ਭਜਨ ਸਿੰਘ ਜੀ ਤੋਂ ਬਾਅਦ ਮੌਜੂਦਾ ਮਹਾਂਪੁਰਖ ਬਾਬਾ ਹਰਭਜਨ ਸਿੰਘ ਜੀ ਨਾਨਕਸਰ ਸੰਤ ਬਾਬਾ ਗੁਰਮੇਲ ਸਿੰਘ ਜੀ ਨੇ ਕੀਰਤਨ ਕੀਤਾ। ਸੋ ਦਾਸ ਦੇ ਸਾਖੀ ਤੋਂ ਭਾਵ ਕਿ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਤੇ ਬਾਬਾ ਖੜਕ ਸਿੰਘ ਜੀ ਮਹਾਂਪੁਰਖਾਂ ਦਾ ਆਪਸੀ ਕੈਸਾ ਪਿਆਰ ਸੀ। ਇਹਨਾਂ ਦੋਨੋਂ ਦਰਗਾਹੀ ਹਸਤੀਆਂ ਦੀ ਸੰਗਤ ਕਰਨ ਦਾ ਮਾਣ ਪਿਆਰ ਪ੍ਰਾਪਤ ਹੋਇਆ ਸਰਦਾਰ ਬੁੱਧ ਸਿੰਘ ਨੂੰ, ਜਿਸ ਨੇ ਸੰਗਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਲਿਆ। ਧੰਨ ਬਾਬਾ ਜੀ। ਬਾਬਾ ਹਰਭਜਨ ਸਿੰਘ ਜੀ ਮੌਜੂਦਾ ਮਹਾਂਪੁਰਸ਼ ਨਾਨਕਸਰ ਨਾਲ ਬੀਤੀ ਸਾਖੀ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ ਸੇ ਸੂਰੇ ਸੇ ਬੀਰ, ਨਾਨਕ ਤਿਨ ਬਲਿਹਾਰਨੇ ਹਰ ਜਪ ਉਤਰੇ ਤੀਰ। ਇਸ ਜਿੰਦੜੀ ਦੇ ਭਲੇ ਹਿੱਤ ਪਰਮੇਸ਼ਰ ਦੇ ਪਿਆਰੇ ਸੰਤ ਦਰਗਾਹੀ ਡਿਊਟੀ ਅਨੁਸਾਰ ਇਸ ਜੀਵ ਨੂੰ ਭਵਜਲ ਤੋਂ ਪਾਰ ਕਰਨ ਲਈ ਸਹਾਈ ਹੁੰਦੇ ਹਨ। ਜਿਸ ਸੰਤ ਪਾਸ ਇਤਨੀ ਕਮਾਈ ਸਾਧਨਾ ਘਾਲ ਕੇ ਐਸੀ ਸਮਰੱਥਾ ਬਣ ਆਵੇ, ਉਸ ਸਾਧੂ ਪ੍ਰਤੀ ਤਾਂ ਸਾਹਿਬ ਜੀ ਫਰਮਾਉਂਦੇ ਹਨ ਕਿ ਐਸੇ ਪ੍ਰਭੂ ਦੇ ਪਿਆਰਿਆਂ ਨੂੰ ਜਿਹੜੇ ਨਾਮ ਨਾਲ ਪਿਆਰ ਕਰਦੇ ਹਨ, ਉਹਨਾਂ ਨੂੰ ਸਭ ਤੋਂ ਉੱਚਾ ਕਰਕੇ ਜਾਣੀਂ, ਕਿਉਂਕਿ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਦੀ ਭਾਵਨਾ ਸਦਕੇ ਜਾਣ ਲੈਂਦੇ ਹਨ, ਪਹਿਚਾਨ ਲੈਂਦੇ ਹਨ ਕਿ ਇਹ ਉਹੀ 10 ਪਾਤਸ਼ਾਹੀਆਂ ਦੀ ਜਾਗਤ ਜੋਤ ਸਤਿਗੁਰੂ ਹੈ, ਜਿਸ ਸਾਹਿਬ ਨੇ 10 ਜਾਮੇ ਗੁਰੂ ਸਰੂਪ ਵਿੱਚ ਧਾਰਨ ਕਰਕੇ ਸਮੇਂ-ਸਮੇਂ ਅਨੁਸਾਰ ਜਗਤ ਵਿੱਚ ਠੰਡ ਵਰਤਾਈ ਸੀ। ਜਿਸ ਨੂੰ ਐਸੀ ਭਾਵਨਾ ਦੀ ਅੱਖ ਮਿਲ ਗਈ, ਉਹ ਸਤਿਗੁਰਾਂ ਦੀ ਨਜ਼ਰ ਵਿੱਚ ਅਸਲੀ ਸੂਰਮਾ ਹੈ, ਅਸਲੀ ਬਹਾਦਰ ਯੋਧਾ ਹੈ।
ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਚਨ ਫਰਮਾਇਆ ਕਰਦੇ ਸਨ ਕਿ ਭਾਈ ਕੋਈ ਹਰੇ ਸ਼ੀਸ਼ੇ ਵਾਲੀ ਐਨਕ ਲਗਾਉਂਦਾ ਹੈ, ਕੋਈ ਕਾਲੇ, ਨੀਲੇ, ਲਾਲ ਆਦਿਕ ਰੰਗਾਂ ਦੀਆਂ ਐਨਕਾਂ ਬਣਵਾਉਂਦਾ ਹੈ। ਬਾਬਾ ਜੀ ਬਖਸ਼ਿਸ਼ ਕਰਦੇ ਸਨ, ਜਿਹੋ ਜਿਹੀ ਐਨਕ ਦੇ ਸ਼ੀਸ਼ੇ ਦਾ ਰੰਗ ਕੋਈ ਰੱਖਦਾ ਹੈ, ਉਸ ਨੂੰ ਉਵੇਂ ਦੀ ਹੀ ਦੁਨੀਆ ਨਜ਼ਰ ਆਉਂਦੀ ਹੈ। ਐਸੇ ਤਰ੍ਹਾਂ ਜਿਹੜਾ ਮਹਾਂਪੁਰਸ਼ਾਂ ਦੀ ਸੰਗਤ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਭਾਵਨਾ ਪ੍ਰੇਮ ਦੀ ਪੜ੍ਹਾਈ ਵਾਲੀ ਐਨਕ ਬਣਵਾ ਲਵੇਗਾ, ਉਸ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਗੁਰੂ ਨਾਨਕ ਸਰੂਪ ਵਿੱਚ ਹੀ ਦਰਸ਼ਨ ਕਰਦਿਆਂ ਨਜ਼ਰੀ ਆਉਣਗੇ। ਜਿਵੇਂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਜਿਹੜਾ ਜਨ ਬਣ ਕੇ ਆਪਣੇ ਪ੍ਰਭੂ ਨੂੰ ਪਹਿਚਾਨ ਲੈਂਦਾ ਹੈ, ਪਹਿਚਾਨਣ ਤੋਂ ਭਾਵ ਬੇਨਤੀ ਕਰਾਂ, ਭਗਤ ਨਾਮਦੇਵ ਜੀ ਨੇ ਘਟ ਘਟ ਵਿੱਚ ਵਸਦੇ ਨੂੰ ਪਹਿਚਾਣਿਆ ਤੇ 72 ਵਾਰ ਭਗਵਾਨ ਦੇ ਪ੍ਰਤੱਖ ਦਰਸ਼ਨ ਦੀਦਾਰ ਕੀਤੇ। ਭਗਤ ਕਬੀਰ ਜੀ ਨੇ ਘਟਾਂ ਘਟਾਂ ਵਿੱਚ ਰਮੇ ਨੂੰ ਜਾਣਿਆ ਤੇ ਭਗਤ ਜੀ ਨੂੰ ਭਗਵਾਨ ਅੰਗ ਸੰਗ ਵਸਦਾ ਬੇਅੰਤ ਵਾਰ ਦਰਸ ਦਿਖਾ ਗਿਆ। ਜਿੱਥੇ ਅਨੇਕਾਂ ਨਾਮ ਰਸੀਆਂ ਨੇ ਜਾਣ ਲਿਆ, ਪ੍ਰਭੂ ਨੂੰ ਪਹਿਚਾਨ ਲਿਆ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹਾਜ਼ਰ ਹਜ਼ੂਰ ਬੈਠੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਬਾਬੇ ਨੰਦ ਸਿੰਘ ਨੇ ਪਹਿਚਾਨ ਲਿਆ। ਤਾਂ ਹੀ ਬਾਬਾ ਜੀ ਧਾਰਨਾ ਪੜਵਾਇਆ ਕਰਦੇ ਸਨ, ਦਿਖਾ ਦੇ ਵਾਸਤਾ ਆਪਣਾ ਵੋਹੀ ਤਸਵੀਰ ਗੁਰੂ ਨਾਨਕ, ਪਲਟ ਜਾਏ ਉਸੀ ਸੂਰਤ ਮੇਰੀ ਤਕਦੀਰ ਗੁਰੂ ਨਾਨਕ। ਇਸ ਰੂਪ ਵਿੱਚ ਸਤਿਗੁਰੂ ਜੀ ਤੁਹਾਡਾ ਭਲਾ ਹੈ, ਪਰ ਕਿਰਪਾ ਕਰੋ ਉਸ ਰੂਪ ਵਿੱਚ ਆਪਣਾ ਦਰਸ ਦਿਖਾ ਦਿਓ ਜਿਸ ਸਰੂਪ ਵਿੱਚ ਕੋੜੇ ਰਾਕਸ਼ ਵਰਗੇ ਪਾਸ ਜਾ ਕੇ ਤਪਦੇ ਕੜਾਹੇ ਠਾਰੇ ਸਨ, ਜਿਸ ਸਰੂਪ ਵਿੱਚ ਭੂਮੀਏ ਚੋਰ ਨੂੰ ਤਾਰਿਆ ਸੀ, ਸੱਜਣ ਜੈਸੇ ਠੱਗ ਨੂੰ ਸੱਜਣ ਸੰਤ ਬਣਾਇਆ ਸੀ, ਉਸ ਸਰੂਪ ਵਿੱਚ ਦਰਸ਼ਨ ਦੀਦਾਰਿਆਂ ਪ੍ਰਤੀ ਬੇਨਤੀਆਂ ਕਰਕੇ ਆਪਣੇ ਸੇਵਕਾਂ ਸਤਸੰਗੀਆਂ ਦੀ ਭਾਵਨਾ ਨੂੰ ਹੋਰ ਪਰਪੱਕ ਕਰਦੇ ਸਨ ਧੰਨ ਬਾਬਾ ਨੰਦ ਸਿੰਘ ਜੀ। ਸੋ ਐਸੀ ਭਾਵਨਾ ਪ੍ਰਤੀਤ ਵਾਲੇ ਜਿਹੜੇ ਜਾਣ ਲੈਂਦੇ ਹਨ, ਪਹਿਚਾਨ ਲੈਂਦੇ ਹਨ, ਸਾਹਿਬ ਕਹਿੰਦੇ ਜਿਹੜੇ ਨਾਮ ਰਸਾਇਣ ਚੱਕ ਕੇ ਐਸੇ ਸੂਰਮੇ ਨਿਕਲਦੇ ਹਨ, ਮੈਂ ਵੀ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਮੁਸ਼ੱਕਤ ਘਾਲਣਾ ਇੱਕ ਕਿਸੇ ਮਹਾਬਲੀ ਸੂਰਮੇ ਤਪੀਸ਼ਰ ਨਾਲੋਂ ਕਿਧਰੇ ਲੱਖ ਗੁਣਾ ਕਹਿ ਲਈਏ ਕਿ ਵੱਧ ਕੇ ਸੀ। ਬਾਬਾ ਜੀ ਨੇ ਇਸ ਘਾਲਣਾ ਕਮਾਈ ਦੀ ਬਖਸ਼ਿਸ਼ ਜਿਸ ਹਿਰਦੇ ਵਿੱਚ ਟਿਕਾਉਣੀ ਸੀ, ਪਹਿਲਾਂ ਉਸ ਸੇਵਕ ਨੂੰ ਇਸ ਸੇਵਾ ਦੇ ਯੋਗ ਬਣਾਉਣ ਲਈ ਸੇਵਾ ਵਿੱਚ ਹਾਜ਼ਰ ਕਰਨਾ ਲਾਜ਼ਮੀ ਸੀ। ਕਿਧਰੇ ਬਾਬਾ ਭਜਨ ਸਿੰਘ ਜੀ ਬੜੇ ਭੋਲੇ ਭਾਉ ਗੁਰੂ ਪਿਆਰ ਵਿੱਚ ਰੰਗ ਰਤੜੇ, ਕਿਧਰੇ ਮੌਜੂਦਾ ਮਹਾਂਪੁਰਸ਼ ਬਾਬਾ ਹਰਭਜਨ ਸਿੰਘ ਜੀ ਪਾਸੋਂ ਸੇਵਾ। ਜਿਵੇਂ ਬਾਬਾ ਹਰਭਜਨ ਸਿੰਘ ਜੀ ਬਾਬਾ ਜੀ ਪਾਸ ਸੇਵਾ ਵਿੱਚ ਹਾਜ਼ਰ ਹੋਏ, ਹੁਕਮ ਅਨੁਸਾਰ ਸੇਵਾ ਕਰਨੀ ਕਮਾਈ ਕਰਕੇ ਬਾਬਾ ਜੀ ਦੇ ਦਰ ਦੀ ਵਡਮੁੱਲੀ ਅਨਮੋਲ ਸੇਵਾ ਦੀ ਦਾਤ ਝੋਲੀ ਵਿੱਚ ਪਈ। ਸੰਗਤਾਂ ਨੇ ਪਹਿਲੇ ਭਾਗ ਵਿੱਚ ਇਸ ਸਾਖੀ ਦਾ ਪਿਆਰ ਭਰਿਆ ਜ਼ਿਕਰ ਪੜ੍ਹ ਕੇ ਰਸ ਮਾਣਿਆ ਸੀ। ਹੁਣ ਇੱਥੇ ਦਾਸ ਬਾਬਾ ਹਰਭਜਨ ਸਿੰਘ ਜੀ ਦੀ ਸੇਵਾ ਵਿੱਚ ਹਾਜ਼ਰ ਹੋਣ ਤੋਂ ਪਹਿਲਾਂ ਦਾ ਜ਼ਿਕਰ ਹੀ ਇੱਕ ਹੋਰ ਸਾਖੀ ਰੂਪ ਵਿੱਚ ਆਪ ਜੀ ਨਾਲ ਸਾਂਝਾ ਕਰ ਰਿਹਾ ਹੈ। ਸਾਖੀ ਪੜ੍ਹ ਕੇ ਰਸ ਮਾਣਦਿਆਂ ਅਸੀਸ ਬਖਸ਼ਣਾ ਜੀ। ਵਾਹਿਗੁਰੂ।
ਬਾਬਾ ਹਰਭਜਨ ਸਿੰਘ ਜੀ ਦਾ ਜਵਾਨੀ ਵਿੱਚ ਪ੍ਰਵੇਸ਼ ਹੁੰਦਿਆਂ ਦਾ ਸਮਾਂ ਤਕਰੀਬਨ 15 ਕੁ ਸਾਲ ਦੀ ਉਮਰਾਂ ਦਾ ਸਮਾਂ ਹੋਏਗਾ ਕਿ ਬਾਬਾ ਜੀ ਦੇ ਗਲੇ ਵਿੱਚ ਬਹੁਤ ਵੱਡੇ ਜ਼ਖਮ ਹੋ ਗਏ। ਕਈ ਪਾਸੇ ਇਲਾਜ ਕਰਵਾਉਣ ਦੇ ਬਾਵਜੂਦ ਵੀ ਜਦੋਂ ਆਰਾਮ ਨਾ ਆਇਆ ਤਾਂ ਬੋਲਣਾ ਚਾਲਣਾ ਵੀ ਔਖਾ ਹੋ ਗਿਆ। ਇਸ਼ਾਰੇ ਨਾਲ ਹੀ ਸਾਰੀ ਗੱਲਬਾਤ ਕਰਨੀ, ਕੁਝ ਖਾਣਾ ਪੀਣਾ ਵੀ ਔਖਾ ਹੋ ਗਿਆ। ਬਾਬਾ ਜੀ ਦੇ ਮਾਤਾ ਪਿਤਾ ਨੇ ਸਭ ਪਾਸਿਓਂ ਥੱਕ ਹਾਰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਪਾਸ ਬੇਨਤੀ ਕਰ ਦਿੱਤੀ। ਬਾਬਾ ਜੀ ਪੁੱਤਰ ਭਜਨ, ਬਾਬਾ ਜੀ ਦਾ ਛੋਟਾ ਨਾਮ ਲੈ ਕੇ, ਦੇ ਗਲੇ ਵਿੱਚ ਬਹੁਤ ਜ਼ਖਮ ਹੋ ਗਏ ਹਨ, ਨਾ ਕੁਝ ਖਾਂਦਾ ਹੈ ਨਾ ਹੀ ਕੁਝ ਪੀਂਦਾ ਹੈ, ਉਸ ਲਈ ਬੋਲਣਾ ਵੀ ਔਖਾ ਹੋ ਗਿਆ ਹੈ। ਮਾਤਾ ਪਿਤਾ ਜੀ ਵੱਲੋਂ ਬੇਨਤੀ ਸਮੇਂ ਬਾਬਾ ਜੀ ਪਿੰਡ ਹੀ ਸਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਬਖਸ਼ਿਸ਼ ਵਿੱਚ ਪ੍ਰਸੰਨ ਬੈਠੇ ਸਨ। ਇਹਨਾਂ ਦੀ ਬੇਨਤੀ ਤੇ ਕੋਲ ਪਏ ਪ੍ਰਸ਼ਾਦ ਵਿੱਚੋਂ ਆਪਣੇ ਮੁਬਾਰਕ ਹੱਥਾਂ ਨਾਲ ਦੋ ਕੇਲੇ ਪਕੜ ਕੇ ਕਹਿਣ ਲੱਗੇ, ਇਹ ਲਓ ਪ੍ਰਸ਼ਾਦ, ਇਹ ਜਾ ਕੇ ਉਸ ਨੂੰ ਖੁਆ ਦੇਣਾ। ਬੇਨਤੀ ਕੀਤੀ, ਮਹਾਰਾਜ ਉਸ ਦੇ ਗਲੇ ਵਿੱਚੋਂ ਦੀ ਤਾਂ ਕੁਛ ਵੀ ਨਹੀਂ ਲੰਘਦਾ, ਇਹ ਕੇਲੇ ਕਿੱਥੋਂ ਖਾਏਗਾ? ਬਾਬਾ ਜੀ ਫਰਮਾਉਣ ਲੱਗੇ, ਤੁਸੀਂ ਜਾਓ ਤਾਂ ਸਹੀ, ਇੱਕ ਕੇਲਾ ਹੁਣ ਉਸ ਨੂੰ ਜਾ ਕੇ ਦਿਓ, ਕੁਝ ਸਮੇਂ ਬਾਅਦ ਉਹ ਦੂਸਰਾ ਵੀ ਆਪ ਮੰਗ ਕੇ ਖਾਵੇਗਾ। ਸਤ ਬਚਨ ਆਖ ਕੇ ਮਾਤਾ ਪਿਤਾ ਜੀ ਨੇ ਸੀਸ ਨਿਵਾਇਆ, ਪ੍ਰਸ਼ਾਦ ਲਿਆ ਤੇ ਵਾਪਸ ਤੁਰ ਪਏ। ਰਸਤੇ ਵਿੱਚ ਸੋਚਦੇ ਆ ਰਹੇ ਹਨ, ਕਿਵੇਂ ਪ੍ਰਸ਼ਾਦ ਖਾਵੇਗਾ, ਕੁਝ ਦਿਨ ਦਾ ਤਾਂ ਪਹਿਲਾਂ ਹੀ ਉਸਨੇ ਖਾਣਾ ਪੀਣਾ ਵੀ ਛੱਡਿਆ ਹੋਇਆ ਹੈ। ਪਰ ਨਾਲ ਹੀ ਦੂਸਰਾ ਮਨ ਪਰਪੱਕ ਭਰੋਸੇ ਵੱਲ ਜਾਂਦਾ ਹੈ ਕਿ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਰਸਨਾ ਰਾਹੀਂ ਨਿਕਲਿਆ ਬਚਨ ਅਵਸ਼ ਪੂਰਾ ਹੋਣਾ ਹੀ ਹੋਣਾ ਹੈ। ਜਦੋਂ ਸਾਧ ਸੰਗਤ ਜੀ ਬਾਬਾ ਜੀ ਦੇ ਬਚਨਾਂ ਅਨੁਸਾਰ ਬਾਬਾ ਹਰਭਜਨ ਸਿੰਘ ਜੀ ਨੂੰ ਬਾਬਾ ਜੀ ਵੱਲੋਂ ਮਿਲਿਆ ਹੋਇਆ ਪ੍ਰਸ਼ਾਦ ਦਿੱਤਾ, ਕਲਾ ਵੀ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੀ ਇੱਕ ਗੱਡੇ ਵਾਲੇ ਤੇ ਦ੍ਰਿਸ਼ਟੀ ਕਰਨ ਵਾਲੀ ਸਾਖੀ ਵਾਂਗ ਕਿਰਪਾ ਵਰਤਣੀ ਸੁਭਾਵਕ ਸੀ। ਬਾਬਾ ਜੀ ਨੂੰ ਪਹਿਲਾਂ ਇੱਕ ਕੇਲੇ ਦਾ ਪ੍ਰਸ਼ਾਦ ਮਾਤਾ ਜੀ ਨੇ ਦਿੱਤਾ। ਕੁਝ ਸਮੇਂ ਬਾਅਦ ਬਾਬਾ ਜੀ ਨੇ ਆਪ ਮੰਗ ਕੇ ਦੂਸਰੇ ਕੇਲੇ ਵਾਲਾ ਪ੍ਰਸ਼ਾਦ ਵੀ ਛਕ ਲਿਆ। ਬਸ ਉਹ ਪ੍ਰਸ਼ਾਦ ਦੇਣ ਦੀ ਹੀ ਦੇਰ ਸੀ ਕਿ ਗਲੇ ਦੇ ਟੌਂਸਲ ਦੀ ਬਿਮਾਰੀ ਕੁਝ ਸਮੇਂ ਵਿੱਚ ਹੀ ਬਿਲਕੁਲ ਖਤਮ ਹੋ ਗਈ। ਇਹ ਕਹਿ ਲਈਏ ਕਿ ਇਤਨੀ ਜਲਦੀ ਤਾਂ ਕੋਈ ਦਵਾਈ ਵੀ ਨਹੀਂ ਰਾਜ਼ੀ ਕਰ ਸਕਦੀ ਸੀ, ਪਰ ਸਤਿਗੁਰਾਂ ਦੀ ਸੇਵਾ, ਪਿਆਰ, ਸਿਮਰਨ, ਪ੍ਰੇਮਾ ਭਗਤੀ ਦੇ ਰੰਗ ਰਤੜਿਆਂ ਦੇ ਮੁਬਾਰਕ ਹੱਥਾਂ ਤੋਂ ਬਖਸ਼ਿਸ਼ ਸਦਕਾ ਬਾਬਾ ਜੀ ਦੇ ਰਾਜ਼ੀ ਹੋਣ ਤੇ ਕੋਈ ਦੇਰ ਨਾ ਲੱਗੀ, ਕਿਰਪਾ ਵਰਤ ਗਈ। ਸੋ ਇਉਂ ਕੁਝ ਦਿਨਾਂ ਬਾਅਦ ਹੀ ਨਾਨਕਸਰ ਪ੍ਰਸ਼ਾਦ ਲੈ ਕੇ ਜਾਂਦੇ ਹੋਏ ਬਾਬਾ ਜੀ ਦੇ ਭਰਾਤਾ ਜੀ ਨੂੰ ਬਾਬਾ ਜੀ ਵੱਲੋਂ ਬਚਨਾਂ ਦੁਆਰਾ ਇਸ਼ਾਰਾ ਕਿ ਹੁਣ ਤਾਂ ਸਾਡੇ ਬੰਦੇ ਨੂੰ ਸਾਡੇ ਪਾਸ ਭੇਜ ਦਿਓ। ਬਾਬਾ ਹਰਭਜਨ ਸਿੰਘ ਜੀ ਵੱਲ ਇਸ਼ਾਰਾ ਸੀ। ਸੋ ਫਿਰ ਸਮੇਂ ਅਨੁਸਾਰ ਬਾਬਾ ਹਰਭਜਨ ਸਿੰਘ ਜੀ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਏ।
ਅੱਜ ਮੌਜੂਦਾ ਸਮੇਂ ਵਿੱਚ ਮੁੱਖ ਸੇਵਾ ਨਾਨਕਸਰ ਕਲੇਰਾ ਅਸਥਾਨ ਦੀ ਝੋਲੀ ਵਿੱਚ ਪਾਏ ਕੇ ਆਨੰਦਿਤ ਹੋ ਰਹੇ ਹਨ ਤੇ ਸਭ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ਾਂ ਵੰਡ ਰਹੇ ਹਨ। ਇਉਂ ਧੰਨ ਬਾਬਾ ਕੁੰਦਨ ਸਿੰਘ ਜੀ ਨੇ ਜਿਸ ਹਿਰਦੇ ਵਿੱਚ ਆਪ ਮਿਹਰ ਬਖਸ਼ਿਸ਼ ਦਾ ਨਿਵਾਸ ਕਰਵਾਉਣਾ ਸੀ, ਉਸ ਹਿਰਦੇ ਨੂੰ ਪਹਿਲਾਂ ਸ਼ੁੱਧ ਕਰਨ ਲਈ ਆਪਣੀ ਸੇਵਾ ਆਪ ਲੈਣ ਲਈ ਸੇਵਾ ਵਿੱਚ ਹਾਜ਼ਰ ਕਰਵਾਉਣ ਦੀ ਦੁੱਖ ਕੱਟ ਕੇ ਬਿੱਧ ਬਣਾਈ। ਅੱਜ ਰੋਮ ਰੋਮ ਤੋਂ ਮਨ ਸਦਕੇ ਜਾਂਦਾ ਹੈ ਉਸ ਇਲਾਹੀ ਕਿਰਪਾ ਦ੍ਰਿਸ਼ਟੀ ਵਰਤਾਉਣ ਵਾਲੇ ਬਾਬਾ ਜੀ ਤੋਂ। ਧੰਨ ਬਾਬਾ ਜੀ। ਟੁੱਟੀਆਂ ਗੰਢਣ ਵਾਲੇ ਗੁਰੂ ਦੇ ਲਾਡਲੇ, ਟੂਟੀ ਗਾਢਣ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਟੁੱਟੀਆਂ ਗੰਢਣ ਵਾਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਮਾਲਵੇ ਦੀ ਧਰਤੀ ਤੇ ਮਹਾਨ ਸ਼ਹੀਦ ਸਿੰਘ 40 ਮੁਕਤਿਆਂ ਦੀ ਟੁੱਟੀ ਗੰਢ ਕੇ ਬੇਦਾਵਾ ਪਾੜ ਕੇ ਮੁੜ ਤੋਂ ਚਰਨਾਂ ਕਮਲਾਂ ਨਾਲ ਮੇਲਿਆ ਤੇ ਅਨੇਕਾਂ ਵਰ ਬਖਸ਼ਦੇ ਹੋਏ ਇੰਨਾ ਪਿਆਰੇ ਸਿੱਖਾਂ ਨੂੰ 40 ਮੁਕਤਿਆਂ ਦਾ ਖਿਤਾਬ ਦੇ ਕੇ ਇਹ ਹਜ਼ੂਰ ਪਾਤਸ਼ਾਹ ਨੇ ਪ੍ਰਤੱਖ ਕਰ ਦਿੱਤਾ ਕਿ ਸਿੱਖ ਕਿੰਨੀ ਵਾਰ ਵੀ ਭੁੱਲ ਜਾਵੇ, ਗੁਰੂ ਬਖਸ਼ਿੰਦ ਸਦਾ ਬਖਸ਼ੀਸ਼ਾਂ ਦੇ ਘਰ ਵਿੱਚ ਹੀ ਰਹਿੰਦਾ ਹੈ। ਗੁਰੂ ਦਾ ਦਿਆਲੂ ਹਿਰਦਾ ਸਕੀ ਮਾਂ ਤੋਂ ਵੀ ਵੱਧ ਕੇ ਪਿਆਰ ਦੇਣ ਵਾਲਾ ਹੁੰਦਾ ਹੈ। ਗੁਰੂ ਦੀ ਦਿਆਲਤਾ ਹਰ ਸਮੇਂ ਡੁੱਲ-ਡੁੱਲ ਪੈਂਦੀ ਹੈ। ਜੇ ਇੱਕ ਪਾਸੇ ਸਾਰੇ ਸੰਸਾਰ ਦੇ ਪਿਤਾ ਕਹਿਲਾਉਣ ਵਾਲੇ ਬੱਚਿਆਂ ਦੇ ਪਿਤਾਵਾਂ ਵੱਲੋਂ ਪਿਆਰ ਇਕੱਠਾ ਕਰਕੇ ਇੱਕ ਕੁੱਜੇ ਵਿੱਚ ਪਾ ਲਿਆ ਜਾਵੇ ਤੇ ਦੂਜੇ ਪਾਸੇ ਕਲਗੀਆਂ ਵਾਲੇ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਖਾਲਸੇ ਪ੍ਰਤੀ ਪਿਆਰ ਜੇ ਤੁਲਨਾ ਦੇ ਆਧਾਰ ਤੇ ਤਰੀਏ ਤਾਂ ਕਲਗੀਧਰ ਪਿਤਾ ਦਾ ਪਿਆਰ ਤਾਂ ਉੱਥੇ ਸਮੁੰਦਰ ਦੀ ਤੁਲਨਾ ਤੋਂ ਵੀ ਕਈ ਕਰੋੜਾਂ ਗੁਣਾ ਵੱਧ ਕੇ ਹੋਵੇਗਾ। ਇੱਕ ਪਾਸੇ ਦੁਨੀਆ ਦੇ ਸਾਰੇ ਪਿਤਾਵਾਂ ਦਾ ਪਿਆਰ ਇੱਕ ਕੁੱਜੇ ਦੀ ਨਿਆਈ ਤੇ ਇੱਕ ਸਿਰਫ ਬਾਜਾਂ ਵਾਲੇ ਪ੍ਰੀਤਮ ਦਾ ਪਿਆਰ ਸਮੁੰਦਰ ਦੀ ਨਿਆਈ ਤੋਂ ਵੀ ਕਿਧਰੇ ਵੱਧ ਕੇ ਨਜ਼ਰ ਆਵੇਗਾ। ਜੇ ਦੁਨੀਆ ਦੇ ਅੱਜ ਹਰ ਕੋਨੇ ਵਿੱਚ ਸਿੱਖ ਵਸਦੇ ਹਨ ਤਾਂ ਇਹ ਸਿਰਫ ਕਲਗੀਧਰ ਪਾਤਸ਼ਾਹ ਜੀ ਦੀ ਦੇਣ ਤਾਂ ਹੈ, ਜਿਨ੍ਹਾਂ ਨੇ ਆਪਣੇ ਸੋਹਣੇ ਦੁਲਾਰੇ ਚਾਰੋਂ ਸਾਹਿਬਜ਼ਾਦੇ ਇਸ ਖਾਲਸੇ ਤੋਂ ਵਾਰ ਦਿੱਤੇ ਤੇ ਆਪਣੇ ਸਾਹਿਬਜ਼ਾਦਿਆਂ ਰਾਜ ਦੁਲਾਰਿਆਂ ਤੋਂ ਵੱਧ ਕੇ ਸਿੱਖਾਂ ਨੂੰ ਪਿਆਰ ਬਖਸ਼ਿਆ। ਇਹ ਅੱਜ ਸਾਰੇ ਸੰਸਾਰ ਭਰ ਵਿੱਚ ਜਿੱਥੇ-ਜਿੱਥੇ ਵੀ ਸਿੱਖ ਵਸਦੇ ਹਨ, ਕੀ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਦੇ ਪਿਆਰ ਦਾ ਕਦੇ ਕਰਜ਼ਾ ਚੁਕਾ ਸਕਦੇ ਹਨ? ਕਦੇ ਨਹੀਂ। ਕਲਗੀਧਰ ਪਿਤਾ ਤਾਂ ਉਹ ਹਨ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਸਰਬ ਸਾਂਝੇ ਸਾਰੇ ਧਰਤੀ ਦੇ ਜੀਵਾਂ ਦੇ ਪਿਤਾ, ਆਖੋ ਵਾਹਿਗੁਰੂ। ਐਸੇ ਕਲਗੀਆਂ ਵਾਲੇ ਪਿਤਾ ਦੇ ਮਹਾਨ ਚਰਨ ਕਮਲਾਂ ਨਾਲ ਆਪ ਜੁੜੇ ਤੇ ਲੱਖਾਂ ਨੂੰ ਆਪਣੇ ਕਰਨੀ ਕਮਾਈ ਵਾਲੇ ਜੀਵਨ ਦਰਸ਼ਨ ਸਦਕਾ ਜੋੜਨ ਵਾਲੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਕਿਹੜੀਆਂ ਬਖਸ਼ਿਸ਼ਾਂ ਨਾਨਕਸਰ ਵਿੱਚ ਬੈਠੇ ਵੰਡਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।